ਨਵਦੀਪ ਸਿੰਘ ਜੀ ਜਲਬੇੜਾ, ਆਸ਼ੀਸ਼ ਖਟਕੜ ਤੇ ਗੁਰਪ੍ਰੀਤ ਸ਼ਾਹਪੁਰ, ਇਹ ਤਿੰਨ ਨੌਜਵਾਨ ਜਿਹੜੇ ਆ, ਗ੍ਰਿਫਤਾਰ ਨੌਜਵਾਨ ਜਿਹੜੇ ਰਿਹਾ ਕਰਾਉਣ ਦੇ ਵਾਸਤੇ ਆਪਾਂ ਰੇਲਵੇ ਟਰੈਕਾਂ ਤੇ ਆਏ ਆ, ਕਿਉਂਕਿ ਦੇਸ਼ ਦਾ ਸੰਵਿਧਾਨ ਹਰ ਇੱਕ ਨੂੰ ਆਪਣੀ ਗੱਲ ਕਹਿਣ ਦਾ ਹੱਕ ਦਿੰਦਾ ਵਾ। ਹਰ ਇਨਸਾਨ ਇਸ ਦੇਸ਼ ਦਾ ਬਾਸ਼ਿੰਦਾ ਆਪਣੀ ਗੱਲ ਰੱਖ ਸਕਦਾ ਵਾ। ਇਹ ਅਧਿਕਾਰ ਸਾਨੂੰ ਸੰਵਿਧਾਨ ਦੀ ਧਾਰਾ 19 ਦਿੰਦੀ ਆ। ਪਰ ਬਦਕਿਸਮਤੀ ਹੈ ਦੇਸ਼ ਦੀ, ਜਿਹਦੇ ਬਾਰੇ ਮੋਦੀ ਜੀ ਪ੍ਰਚਾਰ ਕਰਦੇ ਆ ਕਿ ਹਿੰਦੁਸਤਾਨ ਸੰਸਾਰ ਦਾ ਸਭ ਤੋਂ ਵੱਡਾ ਲੋਕਤੰਤਰ ਆ। ਇਹ ਲੋਕਤੰਤਰ ਦੀ ਬਦਕਿਸਮਤੀ ਆ ਕਿ ਇਹਦੇ ਜੋ ਨੌਜਵਾਨ ਆਪਣੀ ਹੱਕੀ ਮੰਗਾਂ ਦੇ ਵਾਸਤੇ ਆਵਾਜ਼ ਚੱਕਦੇ, ਚੁੱਕ ਕੇ ਜ਼ਬਰਦਸਤੀ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾਂਦਾ ਵਾ। ਇਹ ਹੁਕਮਰਾਨਾਂ ਦਾ ਖਾਸਾ ਵਾ। ਇਹ ਹੁਕਮਰਾਨ ਢੰਡੋਰਾ ਤਾਂ ਪਿੱਟਦੇ ਆ ਲੋਕਤੰਤਰ ਦਾ, ਪਰ ਲੋਕਤੰਤਰ ਦੇ ਨਾਂ ਦੇ ਉੱਤੇ ਇੱਥੇ ਤਾਨਾਸ਼ਾਹੀ ਚੱਲ ਰਹੀ ਆ। ਤਾਨਾਸ਼ਾਹ ਦੇਸ਼ ਨੂੰ ਚਲਾ ਰਹੇ ਆ। ਮਖੌਟਾ ਲੋਕਤੰਤਰ ਦਾ ਪਾਇਆ ਵਾ ਤੇ ਜਿਹੜੇ ਵੀ ਆਪਣੀਆਂ ਮੰਗਾਂ ਮਸਲੇ ਚੁੱਕਦੇ ਨੇ, ਫੜ ਕੇ ਜੇਲ੍ਹਾਂ ਸੁੱਟਿਆ ਜਾਂਦਾ ਵਾ। ਸਾਮ ਦਾਮ ਦੰਡ ਭੇਦ ਸਾਰੇ ਮਨਸੂਬੇ ਹੁਕਮਰਾਨ ਵਰਤਦੇ ਆ। ਜਿਹੜੀ ਹੁਕਮਰਾਨਾਂ ਦੇ ਖਿਲਾਫ ਆਵਾਜ਼ ਉੱਠਦੀ ਆ, ਪੂਰਾ ਜ਼ੋਰ ਲੱਗਾ ਹੋਇਆ ਆਵਾਜ਼ ਜਿਹੜੀ ਆ ਖਤਮ ਕੀਤੀ ਜਾਵੇ। ਸੋ ਨੌਜਵਾਨ ਰਿਹਾ ਕਰਾਉਣਾ ਵਾ ਆਪਾਂ। ਰੇਲਵੇ ਟਰੈਕ ਆਪਾਂ ਨਹੀਂ ਜਾਮ ਕੀਤਾ, ਇਹ ਸਰਕਾਰ ਨੇ ਜਾਮ ਕਰਵਾਇਆ ਵਾ। ਇਹ ਸਰਕਾਰ ਨੇ ਫੈਸਲਾ ਕਰਨਾ ਵਾ ਕਿ ਸਾਡੇ ਨੌਜਵਾਨ ਕਦੋਂ ਰਿਹਾ ਕਰਨੇ ਆ। ਅੱਜ ਸਾਡੇ ਨੌਜਵਾਨ ਸਰਕਾਰ ਰਿਹਾ ਕਰ ਰਹੇ, ਅੱਜ ਰੇਲਵੇ ਟਰੈਕ ਵਿਹਲਾ ਕਰਦੇ ਆ। ਇਹ ਦੇਸ਼ ਦੀ ਬਦਕਿਸਮਤੀ ਆ, ਹਰਿਆਣਾ ਦਾ ਪੁਲਿਸ ਪ੍ਰਸ਼ਾਸਨ ਤੇ ਹਰਿਆਣਾ ਸਰਕਾਰ ਐਡੀਆਂ ਕੁ ਕਰੂਰ ਹੋ ਚੁੱਕੀਆਂ ਵਾ ਕਿ ਜਿਹੜਾ ਆਸ਼ੀਸ਼ ਖਟਕੜ ਆ, ਲਗਭਗ ਆਪਣੇ 32 ਦਿਨ ਹੋ ਗਏ ਆ ਭੁੱਖ ਹੜਤਾਲ ਤੇ ਬੈਠਾ ਵਾ ਉਹ।
ਸਿਹਤ ਦੀ ਦਿਨੋਂ ਦਿਨ ਵਿਗੜ ਰਹੀ ਆ ਤੇ ਸਰਕਾਰ ਜਿਹੜੀ ਆ ਕੰਨਾਂ ਕੇਸਲ ਮਾਰ ਕੇ ਬੈਠੀ ਆ। ਪਰ ਇਹ ਜਿਹੜਾ ਦੇਸ਼ ਆ, ਇਹਦੇ ਲੋਕ ਵੱਡੇ ਆ, ਸਰਕਾਰਾਂ ਵੱਡੀਆਂ ਨਹੀਂ ਹੁੰਦੀਆਂ। ਜਦੋਂ ਲੋਕ ਫੈਸਲਾ ਕਰ ਲੈਂਦੇ ਆ, ਜਦੋਂ ਲੋਕ ਠਾਣ ਲੈਂਦੇ ਆ, ਉਦੋਂ ਸਰਕਾਰਾਂ ਨੂੰ ਝੁਕਣਾ ਪੈਂਦਾ ਵਾ। ਲੋਕਾਂ ਦੀ ਗੱਲ ਸਰਕਾਰ ਨੂੰ ਮੰਨਣੀ ਪੈਂਦੀ ਆ। ਹਰਿਆਣਾ ਸਰਕਾਰ ਨੂੰ ਵੀ ਆਰੇ ਕਿਰਤੀ ਕਾਮੇ ਬੈਠੇ ਆ, ਰੇਲਵੇ ਟਰੈਕਾਂ ਤੇ ਬੈਠੇ ਆ, ਇਹਨਾਂ ਦੀ ਗੱਲ ਮੰਨਣੀ ਪੈਣੀ ਆ। ਜਦੋਂ ਦਾ ਆਪਾਂ ਕੇਂਦਰ ਸਰਕਾਰ ਦੇਖ ਲਓ, ਅੰਦੋਲਨ ਦਾ ਬਿਗਲ ਵਜਾਇਆ ਵਾ ਕਿ ਸਾਡਾ ਮਾਨ ਅਧਿਕਾਰ ਆ ਕਿ ਦੇਸ਼ ਦੀ ਰਾਜਧਾਨੀ ਦੇ ਵਿੱਚ ਅਸੀਂ ਆਪਣੀ ਗੱਲ ਰੱਖ ਸਕਦੇ ਆ। ਇਹ ਦੇਸ਼ ਦੇ ਸ਼ਹਿਰੀ ਆ, ਦੇਸ਼ ਦੀ ਰਾਜਧਾਨੀ ਦੇਸ਼ ਦੇ ਕਿਸਾਨ ਤੇ ਮਜ਼ਦੂਰ ਦੇ ਵਾਸਤੇ ਵੀ ਆ, ਉਹਨਾਂ ਨੂੰ ਵੀ ਹੱਕ ਆ। ਪਰ ਜਦੋਂ ਅਸੀਂ ਦਿੱਲੀ ਨੂੰ ਜਾਣਾ ਸੀਗਾ, ਸਾਡੇ ਰਾਹਾਂ ਦੇ ਵਿੱਚ ਬੈਰੀਕੇਡਿੰਗ ਕੀਤੀ ਗਈ ਆ। ਸਾਡੇ ਰਾਹਾਂ ਦੇ ਵਿੱਚ ਕਿੱਲਾਂ ਦੀ ਖੇਤੀ ਕੀਤੀ ਗਈ ਆ। ਜਦੋਂ ਸਾਡੀ ਤਾਂ ਅਸੀਂ ਮੰਗ ਸੀਗੀ ਕਿ ਸਰਕਾਰ ਸਾਨੂੰ ਜਗ੍ਹਾ ਮੁਹੱਈਆ ਕਰਵਾਵੇ, ਅਸੀਂ ਆਪਣੀ ਆਵਾਜ਼ ਜਿਹੜੀ ਆ ਸਰਕਾਰ ਦੇ ਕੰਨਾਂ ਦੇ ਤੀਕ ਪਹੁੰਚਾਉਣੀ। ਸੋ ਸਾਡਾ ਰਾਹ ਰੋਕਿਆ ਗਿਆ। ਖੱਟਰ ਸਰਕਾਰ ਦਾ ਚਿਹਰਾ ਜੋ ਮੋਦੀ ਸਰਕਾਰ ਦੇ ਕਹਿਣ ਦੇ ਉੱਤੇ ਆ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਤੇ ਜੋ ਕਿਸਾਨ ਪੀਸਫੁਲੀ ਆਪਣੀ ਆਵਾਜ਼ ਚੱਕ ਰਹੇ ਸੀਗੇ, ਅੱਗੇ ਜਾਣਾ ਚਾਹੁੰਦੇ ਸੀਗੇ, ਉਹਨਾਂ ਦੇ ਉੱਤੇ ਅੱਥਰੂ ਗੈਸ ਸੁੱਟੇ ਗਏ ਆ, ਉਹਨਾਂ ਦੇ ਉੱਤੇ ਲਾਠੀ ਚਾਰਜ ਕੀਤਾ ਗਿਆ ਵਾ, ਪਿੱਤਲ ਦੀਆਂ ਗੋਲੀਆਂ ਚਲਾਈਆਂ ਗਈਆਂ ਵਾ। ਆ ਪਹਿਲੀ ਵਾਰ ਹੋਇਆ ਵਾ ਕਿ ਕੋਈ ਵੀ ਅੰਦੋਲਨਕਾਰੀ ਆ, ਉਹਨਾਂ ਦੇ ਖਿਲਾਫ ਜਿਹੜੇ ਹਥਿਆਰ ਨੇ UNO ਨੇ ਬੈਨ ਕੀਤੇ ਆ, ਉਹ ਅੱਥਰੂ ਗੈਸ ਦੀ ਸ਼ੈਲਿੰਗ ਕੀਤੀ ਗਈ ਹੈ।
ਇਸੇ ਤੇ 400 ਕਿਸਾਨ ਸਾਡਾ ਜ਼ਖਮੀ ਹੋਇਆ ਵਾ ਤੇ ਸ਼ੁਭਕਰਨ ਨੌਜਵਾਨ 22 ਸਾਲ ਉਮਰ ਆ, ਮਾਂ ਪਿਓ ਦਾ ਇਕਲੌਤਾ ਪੁੱਤਰ ਸੀਗਾ, ਦੋ ਭੈਣਾਂ ਸੀਗੀਆਂ। ਖਨੌਰੀ ਬਾਰਡਰ ਦੇ ਉੱਤੇ ਹੁਕਮਰਾਨਾਂ ਦੇ ਤਸ਼ੱਦਦ ਦਾ ਸ਼ਿਕਾਰ ਹੋਇਆ, ਸੀਨੇ 'ਚ ਗੋਲੀ ਖਾਧੀ ਆ, ਸ਼ਹਾਦਤ ਦਾ ਜਾਮ ਪੀ ਗਿਆ। ਇਹ ਦੇਸ਼ ਦਾ ਖਾਸਾ ਰਿਹਾ ਵਾ, ਹੁਕਮਰਾਨਾਂ ਦਾ ਖਾਸਾ ਰਿਹਾ ਵਾ। ਹੁਕਮਰਾਨਾਂ ਦੀ ਕੋਈ ਵੀ ਜਾਤ ਨਹੀਂ ਹੁੰਦੀ, ਕੋਈ ਧਰਮ ਨਹੀਂ ਹੁੰਦਾ। ਜਿਹੜੀ ਵੀ ਆਵਾਜ਼ ਉੱਠਣੀ ਆ, ਉਹਨੂੰ ਦਬਾਉਣ ਦੀ ਕੋਸ਼ਿਸ਼ ਕਰਨੀ ਆ। ਪਹਿਲੇ ਹੁਕਮਰਾਨਾਂ ਦਾ ਵੀ ਇਹੀ ਖਾਸਾ ਸੀਗਾ ਤੇ ਆਹ ਜਿਹੜੇ ਹੁਕਮਰਾਨ ਨੇ, ਇਹਨਾਂ ਦਾ ਵੀ ਇਹੀ ਖਾਸਾ। ਕਿਸਾਨ ਲਹਿਰ ਦਾ ਪਹਿਲਾ ਲੀਡਰ ਫਰੀਦ ਖਾਨ ਭੱਟੀ, ਜਾਤ ਦਾ ਮੁਸਲਮਾਨ ਹੈ, ਅਕਬਰ ਦਾ ਰਾਜ ਹੈ, ਸਰਕਾਰ ਦੇ ਖਿਲਾਫ ਲੜਿਆ ਹੈ ਤੇ ਉਹਦੀ ਖੱਲ ਲਾਹ ਕੇ ਲਾਹੌਰ ਦੇ ਕਿਲੇ ਦੇ ਉੱਤੇ ਟੰਗੀ ਗਈ। ਇਸੇ ਲਹਿਰ ਨੂੰ ਦੁੱਲੇ ਭੱਟੀ ਨੇ ਅੱਗੇ ਵਧਾਇਆ ਵਾ। ਕਹਿੰਦਾ ਉਪਜ ਉਹਨਾਂ ਦੀ ਆ ਜਿਹੜੇ ਉਪਜ ਪੈਦਾ ਕਰਦੇ ਆ। ਧੋਖੇ ਨਾਲ ਫੜ ਕੇ ਉਹਨੂੰ ਸ਼ਹੀਦ ਕੀਤਾ ਗਿਆ। ਅੱਜ ਉਸੇ ਲਹਿਰ ਦੇ ਵਾਰਸ ਜੇ ਤੁਸੀਂ, ਦੁੱਲੇ ਭੱਟੀ ਦੇ ਵਾਰਸ ਜੇ ਤੁਸੀਂ, ਫਰੀਦ ਖਾਨ ਭੱਟੀ ਦੇ ਵਾਰਸ ਜੇ। ਉਹ ਕਿਸਾਨ ਲਹਿਰ ਜਿਹੜੇ ਅੱਗੇ ਲੈ ਕੇ ਗਏ ਆ, ਤੁਸੀਂ ਉਹਨਾਂ ਕਿਸਾਨਾਂ ਦੇ ਪੁੱਤਰ ਜੇ ਜਿਨ੍ਹਾਂ ਨੇ ਸਮੇਂ ਸਮੇਂ ਦੇ ਹੁਕਮਰਾਨਾਂ ਦੇ ਖਿਲਾਫ ਟੱਕਰ ਲਈ ਆ। ਸੋ ਅੱਜ ਸਾਡੀ ਮੰਗ ਸੀਗੀ ਕਿ ਸਾਡੇ ਦੇਸ਼ ਦੇ ਹੁਕਮਰਾਨ ਜੋ ਸਾਡੇ ਨਾਲ ਵਾਅਦਾ ਕੀਤਾ ਸੀਗਾ, ਜਦੋਂ 2021 ਦੇ ਅੰਦੋਲਨ ਆਪਾਂ ਪੋਸਟਪੋਨ ਕਰਕੇ ਆਏ ਆ, ਇਹ ਕਹਿੰਦੇ ਸੀਗੇ ਐਮਐਸਪੀ ਦੇ ਉੱਤੇ ਇੱਕ ਕਮੇਟੀ ਬਣਾਵਾਂਗੇ ਤੇ ਇੱਕ ਕਾਨੂੰਨ ਲੈ ਕੇ ਆਵਾਂਗੇ, ਐਮਐਸਪੀ ਦੇ ਖਰੀਦ ਦਾ ਗਰੰਟੀ ਦਾ ਕਾਨੂੰਨ ਬਣਾਵਾਂਗੇ। ਇਹ ਮੋਦੀ ਨੇ ਵਾਅਦਾ ਕੀਤਾ ਸੀਗਾ, ਪਰ ਹੁਕਮਰਾਨ ਸਾਫ਼ ਮੁੱਕਰ ਗਿਆ।
ਇਹ ਦੇਸ਼ ਦੇ ਹੁਕਮਰਾਨ ਦੇਸ਼ ਦੇ ਲੋਕਾਂ ਨੂੰ ਝੂਠ ਬੋਲਦੇ ਆ ਕਿ ਅਸੀਂ ਐਮਐਸਪੀ ਤੇ ਖਰੀਦ ਕਰ ਰਹੇ ਹਾਂ, ਗੁੰਮਰਾਹ ਕੀਤਾ ਜਾ ਰਿਹਾ ਵਾ। ਦੂਸਰੀ ਆਪਣੀ ਮੰਗ ਸੀਗੀ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਦੇ ਮੁਤਾਬਕ C2+50 ਫਾਰਮੂਲੇ ਦੇ ਤਹਿਤ ਫਸਲਾਂ ਦੇ ਭਾਅ ਦਿੱਤੇ ਜਾਣ। ਇਹ ਬੀਜੇਪੀ ਦਾ ਜੋ ਚੋਣ ਮੈਨੀਫੈਸਟੋ ਸੀਗਾ 2014 ਦਾ, ਉਹਦੇ 'ਚ ਵਾਅਦਾ ਕੀਤਾ ਸੀ ਇਹਨਾਂ ਨੇ। ਜਾਂਚ ਕਮਿਸ਼ਨ ਬੈਠਾ, 6 'ਚ ਰਿਪੋਰਟ ਆਈ, 8 ਸਾਲ ਮਨਮੋਹਨ ਸਿੰਘ ਜੀ ਰਾਜ ਕਰ ਗਏ ਆ। ਕਿਸਾਨੀ ਦੇ ਵਾਸਤੇ ਪਹਿਲਾ ਕਮਿਸ਼ਨ ਬੈਠਾ ਸੀਗਾ, ਇਹਨੂੰ ਲਾਗੂ ਕਰਨਾ ਮੁਨਾਸਬ ਨਹੀਂ ਸਮਝਿਆ। ਆਹ ਹੁਕਮਰਾਨ ਮੋਦੀ ਦਾ ਲਾਣਾ 10 ਸਾਲ ਸੱਤਾ ਵਿੱਚ ਰਹਿ ਗਿਆ, ਇਹਨੂੰ ਬਿਲਕੁਲ ਲਾਗੂ ਨਹੀਂ ਕੀਤਾ। ਤੀਸਰੀ ਸਾਡੀ ਮੁੱਖ ਮੰਗ ਆ, ਜਿੱਦਾਂ ਦੇਸ਼ ਦੇ ਵਿੱਚ ਮੋਦੀ ਜੀ ਆਪਣੇ ਮਿੱਤਰਾਂ ਦਾ ਕਰਜ਼ਾ ਖਤਮ ਕਰਦੇ ਆ, ਜਿੱਦਾਂ ਉਹਨਾਂ ਦੇ ਕਰਜ਼ੇ ਤੇ ਲੀਕਾਂ ਮਾਰੀਆਂ ਜਾਂਦੀਆਂ ਵਾ, ਉਸੇ ਤਰਜ਼ ਦੇ ਉੱਤੇ ਦੇਸ਼ ਦੇ ਕਿਸਾਨ ਤੇ ਮਜ਼ਦੂਰ ਦਾ ਕਰਜ਼ਾ ਜਿਹੜਾ ਖਤਮ ਕਰਨਾ ਚਾਹੀਦਾ ਹੈ। ਇਹ ਸਾਡੀ ਮੰਗ ਆ। ਜਿੱਦਾਂ ਪਿਛਲੇ 9 ਸਾਲਾਂ ਦੇ ਵਿੱਚ ਦੇਸ਼ ਦੇ 13 ਲੱਖ 60,000 ਕਰੋੜ ਰੁਪਈਆ ਕਾਰਪੋਰੇਟਾਂ ਦਾ ਖਤਮ ਕੀਤਾ ਵਾ, ਉਸੇ ਤਰਜ਼ ਤੇ ਸਾਡੀ ਮੰਗ ਆ ਦੇਸ਼ ਦੇ ਕਿਸਾਨ ਤੇ ਮਜ਼ਦੂਰ ਦਾ ਕਰਜ਼ਾ ਖਤਮ ਕਰਨ। ਮੋਦੀ ਜੀ ਮੰਨੇ ਸੀਗੇ, ਆਮ ਸਭਾਵਾਂ 'ਚ ਬੋਲਦੇ ਸੀਗੇ, ਜੇ ਮੇਰੀ ਸਰਕਾਰ ਬਣੀ ਤੇ ਪਹਿਲੀ ਕੈਬਨਿਟ ਦੇ ਵਿੱਚ पहला ही काम होगा, देश के किसान और मजदूर को ऋण मुक्त करेंगे। ਮੋਦੀ ਜੀ ਆਮ ਸਭਾਵਾਂ 'ਚ ਕਹਿੰਦੇ ਹੁੰਦੇ ਸੀ, ਮੁੱਕਰ ਗਿਆ ਹੈ। ਇਸ ਤੋਂ ਅਗਾਂਹ ਸਾਡੀ ਮੰਨੀ ਹੋਈ ਮੰਗ ਸੀਗੀ ਕਿ ਪੋਲਿਊਸ਼ਨ ਐਕਟ ਦੇ ਵਿੱਚੋਂ ਖੇਤੀਬਾੜੀ ਸੈਕਟਰ ਨੂੰ ਬਾਹਰ ਕੀਤਾ ਜਾਵੇ। 7% ਪੋਲਿਊਸ਼ਨ ਫਸਲਾਂ ਦੀ ਰਹਿੰਦ ਖੂੰਹਦ ਦਾ ਖੇਤੀਬਾੜੀ ਸੈਕਟਰ ਤੋਂ ਹੁੰਦਾ ਵਾ, ਤੇ ਅੱਜ ਦੇਸ਼ ਦੇ ਕਿਸਾਨ ਨੂੰ ਐਜ਼ ਏ ਖਲਨਾਇਕ ਦੇ ਤੌਰ ਤੇ ਪੇਸ਼ ਕਰ ਰਹੇ ਆ।
ਜਦੋਂ ਕਿ ਪਰਾਲੀ ਨੂੰ ਅੱਗ ਲਾਉਂਦੇ ਆ ਤੇ ਪਰਾਲੀ ਦਾ ਧੂੰਆਂ ਕਹਿੰਦੇ ਦਿੱਲੀ ਠਹਿਰਦਾ, ਚੰਡੀਗੜ੍ਹ ਨਹੀਂ ਵੜਦਾ ਹੈਗਾ। ਸੋ ਭਾਂਡਾ ਪਸਾ ਪੰਜਾਬ ਦੇ ਕਿਸਾਨਾਂ ਦੇ ਸਿਰ ਭੰਨਿਆ ਜਾਂਦਾ ਵਾ, ਜਦੋਂ ਕਿ ਅਸੀਂ ਜੇ ਫਸਲ ਪੈਦਾ ਕਰਦੇ ਆ, ਸੋਨੇ ਵਰਗੀ ਅਨਾਜ ਪੈਦਾ ਕਰਕੇ ਦਿੰਨੇ ਆ। ਸਾਡੀ ਮੰਗ ਆ ਕਿ ਪਰਾਲੀ ਨੂੰ ਸਾੜਨਾ ਸਾਡੇ ਵਾਸਤੇ ਕੋਈ ਅਣਖ ਦਾ ਸਵਾਲ ਨਹੀਂ ਹੈਗਾ। ਸਰਕਾਰ ਕੋਈ ਪਰਾਲੀ ਦੇ ਆਧਾਰ ਤੇ ਇੰਡਸਟਰੀ ਲੈ ਕੇ ਆਵੇ, ਪਰਾਲੀ ਦਾ ਠੋਸ ਪ੍ਰਬੰਧ ਕਰੇ ਸਰਕਾਰ। ਇਹਦੇ ਵਾਸਤੇ ਸਰਕਾਰ ਦੀ ਜ਼ਿੰਮੇਵਾਰੀ ਆ ਤੇ ਕਿਸਾਨ ਨੂੰ ਪੋਲਿਊਸ਼ਨ ਐਕਟ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਇਸ ਤੋਂ ਇਲਾਵਾ ਜੋ ਦੇਸ਼ ਦੇ ਕਿਸਾਨ ਤੇ ਮਜ਼ਦੂਰ ਪਿਛਲੇ ਅੰਦੋਲਨ ਦੇ ਦੌਰਾਨ ਜੋ ਪਰਚੇ ਦਰਜ ਕੀਤੇ ਸੀਗੇ, ਉਹਨਾਂ ਪਰਚਿਆਂ ਨੂੰ ਖਤਮ ਕੀਤਾ ਜਾਵੇ, ਉਹ ਪਰਚੇ ਰੱਦ ਕੀਤੇ ਜਾਣ। ਮੋਦੀ ਜੀ ਮੰਨੇ ਸੀਗੇ, ਸ਼ਾਹ ਮੁੱਕਰ ਗਏ ਆ। ਇਹ ਵੀ ਦੇਸ਼ ਦੇ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਕਿ ਬਿਜਲੀ ਸੋਧ ਬਿੱਲ 2023 ਜੋ ਲੈ ਕੇ ਆਏ ਆ, ਇਹਨੂੰ ਅਸੀਂ ਨਹੀਂ ਲਿਆਉਂਦੇ, ਪਰ ਦੇਸ਼ ਦੇ ਲੋਕਾਂ ਦੀ ਪਿੱਠ ਛੁਰਾ ਮਾਰਿਆ ਵਾ, ਪਾਰਲੀਮੈਂਟ ਕਾਨੂੰਨ ਲੈ ਕੇ ਆਏ ਆ ਇਹ। ਇਸ ਤੋਂ ਅਗਾਂਹ ਸਾਡੀ ਮੰਗ ਆ ਕਿ ਭਾਰਤ ਸਰਕਾਰ ਵਿਸ਼ਵ ਸੰਸਥਾ, ਵਿਸ਼ਵ ਵਪਾਰ ਸੰਸਥਾ ਵਿੱਚੋਂ ਬਾਹਰ ਆਵੇ ਤੇ ਦੇਸ਼ ਦੇ ਮਜ਼ਦੂਰ ਭਰਾਵਾਂ ਦੇ ਵਾਸਤੇ ਮਨਰੇਗਾ ਦੇ ਤਹਿਤ 200 ਦਿਨ ਕੰਮ ਦੀ ਗਰੰਟੀ ਮੰਗ ਕਰ ਰਹੇ ਆ। 100 ਦਿਨ ਦੀ ਗਰੰਟੀ ਦਿੰਦੇ ਆ, 46 ਦਿਨ ਦਾ ਰੋਜ਼ਗਾਰ ਆ। ਤੇ ਆਦਿਵਾਸੀ ਭਰਾਵਾਂ ਦੇ ਵਾਸਤੇ ਸੰਵਿਧਾਨ ਦੀ ਪੰਜਵੀਂ ਸੂਚੀ ਨੂੰ ਲਾਗੂ ਕੀਤਾ ਜਾਵੇ। ਸੋ ਤਮਾਮ ਮਸਲੇ ਆ ਜਿਨ੍ਹਾਂ ਨੂੰ ਲੈ ਕੇ ਆਪਾਂ ਅੰਦੋਲਨ ਕਰ ਰਹੇ ਆ। ਅੰਦੋਲਨ ਸਮੁੱਚੇ ਦੇਸ਼ ਦੇ ਵਿੱਚ ਵੱਧ ਰਿਹਾ ਵਾ। ਹੁਕਮਰਾਨਾਂ ਨੂੰ ਸਵਾਲ ਪੁੱਛੇ ਜਾ ਰਹੇ ਆ, ਹੁਕਮਰਾਨਾਂ ਨੂੰ ਭੱਜਣ ਦੇ ਵਾਸਤੇ ਰਾਹ ਨਹੀਂ ਲੱਭ ਰਹੇ। ਸੋ ਜਿੰਨਾ ਚਿਰ ਤੱਕ ਸਾਡੀਆਂ ਮੰਗਾਂ ਦੇ ਮਸਲੇ ਹੱਲ ਨਹੀਂ ਹੁੰਦੇ, ਇਹ ਅੰਦੋਲਨ ਇਸੇ ਤਰ੍ਹਾਂ ਚੱਲਣਾ ਵਾ। ਜਿੰਨਾ ਚਿਰ ਤੱਕ ਸਾਡੇ ਤਿੰਨ ਨੌਜਵਾਨ ਸਰਕਾਰ ਰਿਹਾ ਨਹੀਂ ਕਰਦੀ ਬਿਨਾਂ ਸ਼ਰਤ ਤੇ ਸਾਡੇ ਪੀਣ ਵਾਸਤੇ ਪਾਣੀ ਦਾ ਪ੍ਰਬੰਧ ਨਹੀਂ ਕਰਦੀ, ਬਿਜਲੀ ਦੀ ਵਿਵਸਥਾ ਨਹੀਂ ਕਰਦੀ, ਇਹ ਪੰਜਾਬ ਸਰਕਾਰ ਨਾਲ ਟਕਰਾਵੀਂ ਮੰਗ ਹੈਗੀ ਆ, ਓਨਾ ਚਿਰ ਤੱਕ ਅਜੇ ਮੋਰਚੇ ਆ ਚੱਲਣੇ ਆ। ਚੜ੍ਹਦੀ ਕਲਾ 'ਚ ਰਹੋ, ਜਿੱਤਾਂਗੇ। ਏਕਾ ਤੇ ਸੰਘਰਸ਼, ਹਲ ਵੀ ਤੇ ਹਥਿਆਰ ਵੀ, ਜਿੱਤ ਜਿਹੜੀ ਆ ਲੜਦੇ ਲੋਕਾਂ ਦੀ ਆ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।